ਨੇ ਇੰਟਰੋਡਕਸ਼ਨ ਕਾਲ ਨਹੀਂ ਮੈਂ ਰਹਾ ਪਿਆ ਸ਼ੁਰੂ ਜੈ ਸ਼੍ਰੀ ਰਾਮ ਜੀ ਸ਼ਿਵਾਇ ਗੁਰੂ ਦੀ ਕਾ ਖਾਲਸਾ ਔਰ ਸ਼ਿਵਾਇ ਗੁਰੂ ਦੀ ਕੀ ਫਤਹਿ ਅੱਜ ਭਾਤੀ ਜਨਤਾ ਪਾਰਟੀ ਜਿਲ੍ਹਾ ਜੰੰਦਗਾਂ ਦੱਖਣੀ ਦੀ ਇੱਕ ਵਿਸ਼ੇਸ਼ ਬੈਠਕ ਨਕੌਦਰ ਮੰਡਲ ਵਿਖੇ ਰੱਖੀ ਗਈ ਹੈ ਜਿਦੇ ਵਿੱਚ ਚੇਚੇ ਤੋਂ ਉਤੇ ਜੰਗੀ لال ਜੀ ਮਹਾਜਨ ਜੋ ਕਿ ਮੌਜੂਦਾ ਵਿਧਾਇਕ ਨੇ ਮੁਕੇਰੀਆਂ ਤੋਂ ਤੇ ਪਾਰਟੀ ਦੇ ਅੰਦਰ ਮਰੇ ਲੰਬੇ ਸਮੇਂ ਤੋਂ ਬੜਾ ਲੰਬਾ ਸਮਾਂ ਰਾਜਨੀਤਿਕ ਕੈਰੀਅਰ ਹੈ ਔਰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਬਾਕੀ ਵੀ ਜਾਣਦੇ ਨੇ ਤੇ ਪਛਾਣਦੇ ਨੇ ਔਰ ਜਿਹੜਾ ਅੱਜ ਦਾ ਸਾਡਾ ਏਜੰਡਾ ਕਿ ਪੰਜਾਬ ਦੇ ਅੰਦਰ ਤੁਹਾਨੂੰ ਵੀ ਸਾਰਿਆਂ ਨੂੰ ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੀ ਆ ਕਿ ਜੋ ਹਾਲਾਤ ਬਣੇ ਹੋਏ ਨੇ ਚੋਰੀਆਂ ਠੱਗੀਆਂ ਔਰ ਮੈਂ ਕਹਾਂ ਕਿ ਕੁਝ ਸਿਆਸੀਆਂ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਕਿ ਆਪਣੇ ਗਵਾਨ ਤੋਂ ਨਾ ਵੀ ਕਲੀਆਂ ਜਾਣ ਉਹ ਗੱਲਾਂ ਜਿਹੜੀਆਂ ਸਾਡੇ ਨਾਲ ਵਾਪਰ ਰਹੀਆਂ ਨੇ ਹੜਾਂ ਦੇ ਵਿੱਚ ਦੇਖ ਲਓ ਜਾਂ ਹਰ ਮੁੱਦੇ ਤੇ ਜਿਹੜੀ ਪੰਜਾਬ ਸਰਕਾਰ ਬਿਲਕੁਲ ਫੇਰ ਨਜ਼ਰ ਆਉਂਦੀ। ਸੋ ਇਹਦੇ ਇਸੇ ਵਿਸ਼ੇ ਦੇ ਵਿੱਚ ਮੁਖਾਤਬ ਹੋਣ ਲਈ ਜੰਗੀ ਲਾਲਜੀ ਮਹਾਜਨ ਚੀਚੇ ਤੋਂ ਤੇ ਸਾਡੇ ਵਿੱਚ ਆਏ। ਉਹਦੇ ਨਾਲ ਦੀ ਨਾਲ ਸਾਡੇ ਜ਼ਿਲ੍ਹੇ ਦੇ ਅਧਿਕਾਰੀ ਮੋਹਸਤੀਰ ਜੀ ਉਹ ਵੀ ਆਪ ਸਭ ਨੂੰ ਐਡਰੈਸ ਕਰਨਗੇ ਔਰ ਪ੍ਰੈਸ ਨੂੰ ਸੰਬੋਧਨ ਕਰਨਗੇ ਔਰ ਸਾਡੇ ਇਸ ਮਾਡਲ ਦੇ ਅਧਿਕਾਰੀ ਅਜੇ ਮਜਾ ਗਏ। ਜੋ ਕਿ ਇਹ ਵੀ ਪ੍ਰੈਸ ਦੇ ਨਾਲ ਸੰਬੋਧਨ ਕਰ ਗੋੜਾ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਸਾਡੇ ਛੋਟੇ ਇਹ ਸੱਦੇ ਤੇ ਬੜਾ ਸਾਨੂੰ ਸਮਾਂ ਦਿੱਤਾ ਜਿਹਹਾਇਓ ਬਹੁਤ ਬਹੁਤ ਸਵਾਗਤ ਆ ਧੰਨਵਾਦ ਆ ਔਰ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਜੰਗੀ ਲਾਲ ਮਹਾਜਨ ਜੀ ਆਪ ਜੀ ਦੇ ਰੂਪ ਰੂਪ ਹੋਣਗੇ ਔਰ ਜੋ ਪੰਜਾਬ ਦੇ ਹਾਲਾਤਾਂ ਬਾਰੇ ਜੋ ਆਪ ਜੀ ਨੇ ਕੁਐਸਚਨ ਜਾਂ ਪ੍ਰੈਸ਼ਨ ਹੋਣਗੇ ਉਹ ਆਪ ਜੀ ਪੁੱਛ ਸਕਦੇ ਹੋ ਔਰ ਸਾਡੇ ਜ਼ਿਲ੍ਹੇ ਦੇ ਉਹਦੇ ਉਹਦੇ ਨਾਂ ਦੇ ਨਾਲ ਹੋਰ ਜਿਹੜੇ ਪ੍ਰੈਸ਼ਨ ਹੋਣਗੇ ਤੁਸੀਂ ਮਿਸਤੀ ਜੀ ਨਾਲ ਜਿਹੜੇ ਆਪਣੇ ਸ਼ੇਅਰ ਕਰ ਸਕਦੇ ਹੋ ਦੋਸਤੋ ਬਾਤ ਸਾਡੇ ਕੋਈ ਨਕੂਦਰ ਤੇ ਹਾਲਾਤਾਂ ਬਾਰੇ ਜੋ ਕੋਈ ਚਰਚਾ ਤੁਸੀਂ ਕਰਨੀ ਹੋਵੇ ਤੁਸੀਂ ਸਾਡੇ ਮੰਡਲ ਭਰਾਂ ਅਯੋਜਾਦ ਜੀ ਨਾਲ ਸੰਪਰਕ ਕਰ ਸਕੋ ਸੋ ਮੈਂ ਹੁਣ ਬੇਨਤੀ ਕਰੂੰਗਾ ਕਿ ਜੰਗੀ ਲਾਲ ਮਹਾਜਨ ਜੀ ਇਹ ਆਪਣਾ ਜਿਹੜਾ ਵਿਸ਼ੇ ਰੱਖਾ ਹਾਂਜੀ ਸਰ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਮੈਂ ਜੰਗੀ ਲਾਲ ਮਹਾਜਨ ਐਮ ਐਲ ਏ ਮੁਕੇਰੀ ਵਿਧਾਨ ਸਭਾ ਔਰ ਅਕਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦਾ ਪ੍ਰਧਾਨ ਇਹਨਾਂ ਨਾਲ ਬੈਠੇ ਅਮਿਤ ਧੀ ਇਸ ਅਮਨੀਸ਼ ਧੀਰਜੀ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਔਰ ਇਹਨਾਂ ਦੇ ਨਾਲ ਬੈਠੇ ਡਿਸਟ੍ਰਿਕਟ ਜਨਰਲ ਸੈਕਟਰੀ 아무ਤ ਵੇਜ ਜੀ ਔਰ ਮੰਡਲ ਪ੍ਰਧਾਨ ਮਕੌਦਰ ਅਜੇ ਬਜਾਜ ਜੀ ਇਹ ਸਾਰੇ ਮੇਰੇ ਸਾਥੀ ਆ ਪਾਰਟੀ ਦੇ ਅੱਜ ਮੈਂ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ আਦੇਸ਼ ਦੇ ਮੁਤਾਬਕ ਮੈਂ ਤੁਹਾਡੇ ਨਾਲ ਰੂਬਰੂ ਹੁਣ ਆਇਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ ਤੁਸੀਂ ਸਾਰਿਆਂ ਨੇ ਟੈਲੀਵਿਜ਼ਨ ਖ਼ਬਰਾਂ 'ਚ ਸਭ ਜਗ੍ਹਾ ਪੜਿਆ ਉਹ ਤਰਾਸ ਦੀ ਜਿਹੜੀ ਐ ਉਹ ਚਾਹੇ ਕਿਸੇ ਤਰ੍ਹਾਂ ਦੀ ਵੀ ਸੀ ਲੇਕਿਨ ਸਰਕਾਰ ਦੀ ਪੰਜਾਬ ਸਰਕਾਰ ਦੀ ਸਾਡੇ ਮਨ ਨਹੀਂ ਐ ਮੁੱਖ ਮੰਤਰੀ ਉਹ ਵੰਤਮਾਨ ਜੀ ਦਾ ਫੇਲ ਹੋਰ ਸੀ ਫੇਲ ਹੋਰ ਇਸ ਕਰਕੇ ਸੀ ਕਿ ਜਿਸ ਵੇਲੇ ਡੈਮਾ ਦੀ ਸਫਾਈ ਦਾ ਸਮੇਂ ਸੀ ਅਪ੍ਰੈਲ ਉਹ ਮਹੀਨਾ ਉਸ ਵੇਲੇ ਸਾਡੇ ਪਿਆਰੇ ਚੀਫ ਮਿਨਿਸਟਰ ਸਾਹਿਬ ਪਾਖੜੇ ਬਾਂਦ ਦੇ ਉੱਤੇ ਪਾਣੀ ਤੇ ਤਾਲਾ ਲਾ ਕੇ ਬੈ ਗਏ ਸੀ ਪੁਲਿਸ ਨਾਲ ਲਿ ਜਾ ਕੇ ਵੀ ਆਓ ਵੀ ਕਿੰਨੇ ਪਾਣੀ ਲੈਣਾ ਮੈਂ ਕੋ ਤਾਲਾ ਲਾਤਾ ਹੁਣ ਮੈਂ ਪਾਣੀ ਨਹੀਂ ਜਾਣ ਦੇਣਾ ਕਿਤੇ ਨਾ ਹਰਿਆਣਾ ਪਾਣੀ ਵਰਤੇਗਾ ਨਾ ਰਾਜਸਥਾਨ ਪਾਣੀ ਵਰਤੇਗਾ ਹੁਣ ਮੇਰਾ ਕਬਜਾ ਸਾਰੇ ਪਾਣੀ ਤੇ ਉਹ ਸਮਾਂ ਸੀ ਸਾਰੇ ਡੈਮਾਂ ਦੀ ਸੋਪ ਸਫਾਈ ਕਰਨ ਦਾ ਸਿਲਟ ਮੁਕਾਨ ਦਾ ਪਾਣੀ ਦੇ ਨਿਕਾਸ ਦੇ ਸਹੀ ਢੰਗ ਬਣਾਉਣ ਦਾ ਦੋ ਡੈਮ ਆ ਪੰਜਾਬ ਦੇ ਵਿੱਚ ਭਾਖੜਾ ਡੈਮ ਔਰ ਪੌਂਗੜਾ ਔਰ ਤੀਜਾ ਜਿਹੜਾ ਇਹ ਦੋ ਡੈਮ ਸੈਂਟਰ ਦੇ ਕੋਲ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਉਹਦਾ ਉਹਦੇ ਕੋਲ ਆ ਦੋਨੇ ਡੈ ਲੇਕਿਨ ਤੀਸਰਾ ਡੈਮ ਜਿਹੜਾ ਪੰਜਾਬ ਦੇ ਵਿੱਚ ਰੰਜੀਤ ਸਾਗਰ ਡੈਮ ਆ ਉਹ ਸਿਰਫ ਪੰਜਾਬ ਸਰਕਾਰ ਦੇ ਕੋਲ ਹੈ ਉਹਦੀ ਦੇਖ ਰੇਖ ਸਿਰਫ ਪੰਜਾਬ ਸਰਕਾਰ ਕਰਦੀ ਹੈ ਲੇਕਿਨ ਉਥੇ ਜਿਹੜੇ ਕਹਿੰਦੇ ਸੀ ਕਿ ਹਾਂ ਪਈ ਅਸੀਂ ਸਾਰੇ ਰਾਕਰਬਾ ਕਰ ਸਕਦੇ ਆ ਵਿਧਾਨ ਸਭਾ ਜਿਵੇਂ ਚੀਫ ਮਿਨਿਸਟਰ ਸਾਹਿਬ ਬੜੇ ਗਰਜ ਕੇ اپੋਜੀਸ਼ਨਲ ਲੜ ਕੇ ਕਹਿੰਦੇ ਸੀ ਕਿ ਅਸੀਂ ਪੌਂਗ ਡੈਮ ਦਾ ਵੀ ਜਿਹੜਾ ਪ੍ਰਬੰਧ ਅਸੀਂ ਕਰਨਾ ਔਰ ਪਾਖੜਾ ਡੈਮ ਦਾ ਵੀ ਪ੍ਰਬੰਧ ਅਸੀਂ ਕਰਨਾ ਹੈ ਹੈ ਜੀ ਸਾਨੂੰ ਪ੍ਰਬੰਧ ਕਰਨਾ ਨਹੀਂ ਆਉਂਦਾ ਅਸੀਂ ਬੀਬੀਐਮਬੀ ਕੋਲ ਪ੍ਰਬੰਧ ਨਹੀਂ ਰਹਿਣ ਦੇਣਾ ਇਹ ਦਮ ਜਗੇ ਮਾਰਦੇ ਸੀ ਲੇਕਿਨ ਉਹਨਾਂ ਦੇ ਕੋਲ ਜਿਹੜਾ ਪ੍ਰਬੰਧ ਸੀ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਦੇ ਪ੍ਰਬੰਧ ਵਾਰੇ ਜਨਜੀਤ ਸਾਗਰ ਡੈਮ ਨੇ ਕੀਤਾ ਉਹ ਕ੍ਰਿਸ਼ਨ ਕੁਮਾਰ ਜੀ ਸੈਕਟਰੀ ਹੈ ਇਸ ਡਿਪਾਰਟਮੈਂਟ ਦੇ ਔਰ ਉਥੇ ਜਿਹੜਾ ਨਨਜੀਤ ਸਾਗਰ ਡੈਮ ਹੈ ਉਹ ਤੁਸੀਂ ਇਸ ਸਮੇਂ ਲਾਪੀ ਇੱਕ ਕਿਸਮ ਦਾ ਟੁੱਟ ਗਿਆ। ਉਹਦੀ ਸਫਾਈ ਕੋਈ ਨਹੀਂ ਹੋਈ। ਪਾਣੀ ਦਾ ਜੋਰ ਇੰਨਾ ਵੱਧ ਗਿਆ ਕਿ ਉਹਦੇ ਜਿਹੜੇ ਰੋਕ ਦੇ ਸਾਧਨ ਸੀ ਉਹ ਸਾਰੇ ਟੁੱਟ ਗਏ। ਔਰ ਪਾਣੀ ਉਸ ਪਾਣੀ ਨੇ ਅੱਧੇ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ। ਚਾਹੇ ਉਹ ਪਠਾਨਕੋਟ ਦਾ ਏਰੀਆ ਸੀ, ਚਾਹੇ ਗੁਰਦਾਸਪੁਰ ਦਾ ਏਰੀਆ ਸੀ, ਚਾਹੇ ਡੇਰੇ ਬਾਬੇ ਨਾਨਕ ਦਾ ਏਰੀਆ ਸੀ। ਚਾਹੇ ਅਜਨਾਲਾ ਸੀ ਚਾਹੇ ਅੰਮ੍ਰਿਤਸਰ ਦਾ ਏਰੀਆ ਸੀ ਚਾਹੇ ਕਪੂਰਥਲੇ ਦਾ ਏਰੀਆ ਸੀ ਇਹ ਸਾਰਾ ਹੀ ਉਸ ਔਣੀ ਨੇ ਅੱਧਾ ਪੰਜਾਬ ਖਰਾਬ ਕੀਤਾ ਉਹਦੇ ਵਿੱਚ ਜੇ ਉਹ ਸਹੀ ਟਾਈਮ ਨਾਲ ਇਹਨਾਂ ਡੈਮਾਂ ਦੀ ਸਾਫ ਸਫਾਈ ਕਰ ਲੈਂਦੇ ਉਤੋਂ ਸਿਲਟ ਕੱਢ ਲੈਂਦੇ ਤੇ ਕੋਸ਼ਿਸ਼ ਪੰਜਾਬ ਦਾ ਨਹੀਂ ਸੀ ਵਿਗੜਨਾ ਠੀਕ ਹੈ ਕੁਦਰਤੀ ਆਫਤਾਂ ਮਾਵੀ ਹੁੰਦੀਆਂ ਹੁਣ ਮਤਲਬ ਆ ਜੇ ਉਹਨਾਂ ਤੇ ਸੀਐਮ ਸਾਹਿਬ ਤੇ ਗੱਲ ਆਂਦੀ ਹੈ ਕਿ ਉਹ ਕਹਿੰਦੇ ਜੀ ਉਹ ਹਿਮਾਚਲ ਚ ਵੀ ਹੋਇਆ ਉਹ ਤਰਾ ਅਖੰਡ ਚ ਵੀ ਹੋਇਆ ਭਾਈ ਉਹ ਪਹਾੜੀ ਏਰੀਆ ਸਾਰੇ ਉਹ ਪਹਾੜ ਡਿਗੇ ਆ ਉਹ ਇਸ ਕਰਕੇ ਹੋਇਆ ਲੇਕਿਨ ਇੱਥੇ ਤਾਂ ਸਾਡੇ ਪਹਾੜੀ ਏਰੀਆ ਹੈ ਹੀ ਨਹੀਂ ਉਥੋਂ ਜਿੱਥੋਂ ਰঞ্জੀਤ ਸਾਗਰ ਡੈਮ ਟੁੱਟਿਆ ਉਹਦੇ ਅੱਗੇ ਕੋਈ ਪਹਾੜੀ ਏਰੀਆ ਨਹੀਂ ਅੰਬਰਸਰ ਤੱਕ ਚੱਲ ਜਾਓ ਬਾਰਡਰ ਤੱਕ ਚੱਲ ਜਾਓ ਕੋਈ ਬਹਾਟ ਨਹੀਂ ਆਉਂਦਾ ਤੁਸੀਂ ਸਾਰੇ ਪੰਜਾਬ ਦੀ ਸਥਿਤੀ ਨੂੰ ਸਮਝਦੇ ਹੋ ਉਹ ਕਬੂੜ ਸਰੇ ਕੋ ਪਹਾੜ ਹੁੰਦਾ ਕੋਈ ਪਠਾਨਕੋਟ ਕੋਈ ਪਹਾੜ ਨਹੀਂ ਉਹ ਤੇ ਪਹਾੜ ਰਹਿ ਜਾਂਦੇ ਜਿਹੜੇ ਡਮਡਾਲ ਦੀਆਂ ਪਹਾੜੀਆਂ ਰਹਿੰਦੀਆਂ ਉਹ ਹਿਮਾਚਲ ਚ ਹੈ ਸੋ ਮੇਰਾ ਕਹਿਨ ਦਾ ਪਾਬੇ ਆ ਕਿ ਇਹ ਸਾਰੀ ਜਿਹੜੀ ਤਰਾਸਦੀ ਦੀ ਜ਼ਿੰਮੇਵਾਰੀ ਆ ਇਹ ਅਗਵਾਨ ਤਮਾਨ ਜੀ ਚੀਫ ਮਿੰਿਸਟਰ ਪੰਜਾਬ ਤੇ ਆ ਹੁਣ ਉਹ ਉਹਨੂੰ ਬਦਲਣ ਵਾਸਤੇ ਇੱਥੇ ਦੇਖਣ ਵਾਸਤੇ ਜੇ ਲੋਈ ਪ੍ਰਧਾਨ ਮੰਤਰੀ ਜੀ ਵੀ ਪੰਜਾਬ ਚ ਆਏ ਉਹਨਾਂ ਨੇ ਵੀ ਆ ਕੇ ਸਰਵੇ ਕੀਤੇ ਔਰ ਹਾਲਤ ਪੰਜਾਬ ਦੀ ਮੈਂ ਤੁਹਾਨੂੰ ਦੱਸਦਾ ਕਿ ਜਿਸ ਵੇਲੇ ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਦੇ ਵਿੱਚ ਪੱਤਰਕਾਰਾਂ ਨਾਲ ਵੀ ਗੱਲ ਕਰ ਰਹੇ ਸੀ ਕਿਸਾਨਾਂ ਨਾਲ ਵੀ ਤੇ ਮਜ਼ਦੂਰਾਂ ਨਾਲ ਵੀ ਗੱਲ ਹੋ ਰਹੀ ਸੀ ਜਿਹੜੀ ਮੀਟਿੰਗ ਕਿਸਾਨਾਂ ਦੀ ਤੇ ਕਿਸਾਨ ਮਜ਼ਦੂਰਾਂ ਦੀ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਮੈਂ ਖੁਦ ਹਾਜ਼ਰ ਸੀ ਉਹਦੇ ਵਿੱਚ ਕੌਣ ਕੌਣ ਹਾਜ਼ਰ ਸੀ ਪੰਜਾਬ ਦੇ ਇੱਕ ਮੰਤਰੀ ਜਿਹੜੇ ਸੈਂਟਰ 'ਚ ਬਿੱਟੂ ਜੀ ਆ ਉਹ ਹਾਜ਼ਰ ਸੀ ਸਾਡੇ ਪ੍ਰਦੇਸ਼ ਦੇ ਅਧਿਖ ਸੁਨੀਲ ਜਾਖੜ ਜੀ ਉਹ ਤਹਾਜ਼ਰ ਸੀ ਸਾਡੇ ਅਖਲ ਭਾਰਤੀਏ ਭਾਰਤੀ ਜਨਤਾ ਪਾਰਟੀ ਦੇ ਜਨਨ ਸ਼ਕਤੀ ਕਰਨ ਚੁੱਭ ਜੀ ਉਹ ਤਹਾਜ਼ਰ ਸੀ ਸਾਡੇ ਕਾਰਗਾਰੀ ਪ੍ਰਧਾਨ ਪੰਜਾਬ ਦੇ ਬੀਜੇਪੀ ਦੇ ਅਸ਼ਨੀ ਸ਼ਰਮਾ ਜੀ ਹਾਜ਼ਰ ਸੀ ਉਹਦੇ ਵਿੱਚ ਆਲਰੀਆ ਦੇ ਸੈਕਟਰੀ ਡਾਕਟਰ ਰੇਂਦਰ ਸਿੰਘ ਵੀ ਹਾਜ਼ਰ ਸੀ ਔਰ ਸੰਗਠਨ ਮੰਤਰੀ ਪੰਜਾਬ ਦੇ ਬਾਈਗੁਰੂ ਜੀ ਦਾ ਖਾਲਸਾ ਬਾਈਗੁਰੂ ਜੀ ਦੀ ਫਤਿਹ ਅੱਜ ਅਸੀਂ ਸਾਰੀ ਪ੍ਰੈਸ ਨੂੰ ਆਪਣੇ ਭਰਾਵਾਂ ਨੂੰ ਇਸ ਕਰਕੇ ਉਹਨਾਂ ਦੇ ਰੂਬਰੂ ਹੋਣ ਲਈ ਅੱਜ ਸੱਦਾ ਦਿੱਤਾ ਹੈ ਕਿ ਸਾਡੇ ਨਾਲ ਮਾਨਯੋਗ ਸਾਡੇ ਮੁਕੇਰੀਆਂ ਤੋਂ ਐਮਐਲਏ ਸ਼੍ਰੀ ਚੰਗੀਦਾਲ ਮਹਾਜਨ ਜੀ ਦੇ ਖਾਸ ਤੌਰ ਤੇ ਜਿੱਦਾਂ ਸਾਡੀ ਭਾਰਤੀ ਜਨਤਾ ਪਾਰਟੀ ਨੇ ਜਿੱਤਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਅਸੀਂ ਵੱਖ-ਵੱਖ ਏਰੀਆ 'ਚ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਜਾਏ ਔਰ ਪਬਲਿਕ ਨੂੰ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਅਵੇਅਰ ਕੀਤਾ ਜਾਏ ਕਿ ਕੀ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਹੜ੍ਹਾਂ ਦੇ ਉੱਤੇ ਤੇ ਕੀ ਪੰਜਾਬ ਸਰਕਾਰ ਕਰ ਰਹੀ ਹੈ ਤੇ ਕੀ ਸਾਡੀ ਸੈਂਟਰ ਸਰਕਾਰ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਜ श्री ਨਰਿੰਦਰભાઈ ਮੋਦੀ ਜੀ ਦੀ ਅਗਵਾਈ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਪਰਿਵਾਰ ਦੇ ਮੋਰੀ ਦੇ ਤੌਰ ਤੇ ਨਰਿੰਦਰ ਮੋਦੀ ਜੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਜਿਤਾ ਪਰਿਵਾਰ ਦਾ ਮੋਰੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਦਾ ਸੋਚਦਾ ਉਸੇ ਤਰੀਕੇ ਦੇ ਨਾਲ ਹੀ ਉਹਨਾਂ ਨੇ ਸਾਡੇ ਪੰਜਾਬ ਦੀ ਸਾਰਨੀ ਲਈਤੀ ਔਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਫੰਡਸ ਭੇਜੇ ਨਹੀਂ ਕੱਲੇ ਔਰ ਉਹਨਾਂ ਦੇ ਜੋ ਜ਼ਰੂਰਤ ਵਾਲੀਆਂ ਚੀਜ਼ਾਂ ਵੀ ਭੇਜੀ ਜਿਵੇਂ ਕਿ ਕੱਲ ਮੇਰੇ ਕੋਲ ਇੱਕ ਟਰੱਕ ਭਰ ਕੇ ਵੱਡਾ ਟਰੱਲਾ ਭਰ ਕੇ ਆ ਗਿਆ ਜਿਹਦੇ ਵਿੱਚ ਰਾਸ਼ਨ ਹੀ ਆਇਆ ਕੱਲਾ ਔਰ ਉਹ ਰਾਸ਼ਨ ਅਸੀਂ ਵੱਤ-ਵੱਤ ਅੱਜ ਜਾਂ ਕੱਲ ਦੇ ਵਿੱਚ ਵਿੱਚ ਅਸੀਂ ਆਪਣੇ ਮੰਡਲ ਪ੍ਰਧਾਨਾਂ ਦੇ ਥਰੂ ਉਹਨੂੰ ਵਿਤਰਨ ਕਰਨਾ ਸ਼ੁਰੂ ਕਰ ਲਵਾਂਗੇ ਮੇਰੇ ਨਾਲ ਮੇਰੇ ਮੰਡਲ ਪ੍ਰਧਾਨ ਮਕੋਦਰ ਦੇ ਅਜੇ ਪਜਾ ਜੀ ਹੈ ਔਰ ਸਾਡੇ ਜਨਰਲ ਸੈਕਟਰੀ ਜਿਹੜੇ ਜ਼ਿਲ੍ਹੇ ਦੇ ਅਮਿਤ ਵੇਜ ਜੀ ਸਾਡੀ ਸਾਰੀ ਟੀਮ ਪੂਰੀ ਰਲ ਕੇ ਇਹਦੇ ਲਈ ਦਿਨ ਰਾਤ ਇਹ ਕਰੇਗੀ ਕਰ ਵੀ ਰਹੀ ਹੈ ਔਰ ਜਿੰਨਾ ਪਹਿਲਾਂ ਸਮਗਰੀ ਆਈ ਹੈ ਉਹ ਵੀ ਅਸੀਂ ਬੜੇ ਤਰੀਕੇ ਦੇ ਨਾਲ ਵਚਨਬੱਧ ਹੋ ਗਏ ਵੰਡੀ ਗਈ ਹੈ ਔਰ ਉਹਦਾ ਕੋਈ ਵੀ ਮਿਸਯੂਜ਼ ਨਹੀਂ ਹੋ ਰਿਹਾ ਜਿਹੜੀ ਵੀ ਸਮਗਰੀ ਆਈ ਹੈ ਪ੍ਰੋਪਰ ਜਿੱਥੇ ਲੋਡ ਹੈ ਉਥੇ ਜਾ ਜਾ ਕੇ ਜਿਨ੍ਹਾਂ ਘਰਾਂ ਨੂੰ ਲੋਡ ਹੈ ਜਿਨ੍ਹਾਂ ਪਰਿਵਾਰਾਂ ਨੂੰ ਲੋਡ ਹੈ ਉਹਨਾਂ ਨੂੰ ਹੀ ਉਹ ਸਮਗਰੀ ਪ੍ਰਵਾਨ ਕੀਤੀ ਜਾ ਰਹੀ ਹੈ ਔਰ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਜੇ ਕੋਈ ਹੋਰ ਵੀ ਚੀਜ਼ ਦੀ ਲੋੜ ਹੋਵੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤਾਂ ਸਾਡੇ ਪੰਜਾਬ ਵੱਲੋਂ ਅਸੀਂ ਪੂਰੀ ਇਹੀ ਉਮੀਦ ਕਰਦੇ ਹਾਂ ਕਿ 2027 ਦਾ ਜਿਹੜਾ ਇਲੈਕਸ਼ਨ ਹੈ ਜਿਵੇਂ ਕਿ ਮਾਨ ਸਾਹਿਬ ਨੇ ਪੂਰੀ ਵਿਸਤਾਰ ਦੇ ਵਿੱਚ ਦੱਸਿਆ ਇਹ ਡੈਮਾਂ ਦੇ ਵਿੱਚ ਜਿਹੜੀ ਨੁਕਸਾਨ ਹੋਣ ਦੇ ਕਾਰਨ ਕੀ ਬਣੇ ਸਾਡੇ ਫਲੱਡਜ਼ ਆਣ ਦੇ ਕਾਰਨ ਕੀ ਬਣੇ ਉਹ ਸਾਡੀ ਪੰਜਾਬ ਸਰਕਾਰ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੇਲਿਅਰ ਹੈ ਇਹ ਸਾਨੂੰ ਸਾਰਿਆਂ ਨੂੰ ਮੰਨਣਾ ਪਏਗਾ ਔਰ ਸਾਨੂੰ ਸਾਰੀ ਪਬਲਿਕ ਨੂੰ ਇਹ ਜਾਣੂ ਕਰਾਉਣਾ ਪਏਗਾ ਕਿ ਜਿਹੜੀ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਆ ਉਹ ਕੇਵਲ ਔਰ ਕੇਵਲ ਸਾਡੀ ਪੰਜਾਬ ਸਰਕਾਰ ਦੀ ਆਪਣੀ ਜੇਬ ਭਰਨ ਵਾਲੀਆਂ ਨੀਤੀਆਂ ਆ ਕੋਈ ਪਬਲਿਕ ਨੂੰ ਰਾਹਤ ਦੇਣ ਵਾਲੀਆਂ ਨੀਤੀਆਂ ਕੋਈ ਨਹੀਂ ਜਿਵੇਂ ਕਿ ਮਾਨ ਸਾਹਿਬ ਨੇ ਇੱਕ ਵਾਰੀ ਫਿਰ ਦੁਹਾਈ ਗੱਲ ਕਿ ਆਪਣੇ ਵੱਲੋਂ ਫੰਡ ਕੋਈ ਨਹੀਂ ਜਾਰੀ ਕੀਤਾ ਗਿਆ ਇਹਨਾਂ ਦੇ ਵੱਲੋਂ ਐਨਜੀਓਜ਼ ਨੂੰ ਡਿਮਾਂਡ ਕੀਤੀ ਗਈ ਜਦਕਿ ਮੋਦੀ ਜੀ ਨੇ ਆਪਣੇ ਤੌਰ ਤੇ ਸਾਰਿਆਂ ਨੂੰ ਫੰਡ ਕਰ ਦਿੱਤੇ ਆ ਔਰ ਸਾਡੀਆਂ ਦਿੱਤੇ ਦਿੱਤੇ ਸੈਂਟਰ ਦੇ ਜਾਂ ਸਰਕਾਰਾਂ ਨੇ ਜਿਵੇਂ ਕਿ ਜਿਹੜੇ ਦਿੱਲੀ ਦੇ ਵਿੱਚੋਂ ਰਾਜਸਥਾਨ ਚੋਂ ਹਰਿਆਣੇ ਚੋਂ ਉਧਰੋਂ ਸਾਨੂੰ ਫੰਡਸ ਦੇ ਤੌਰ ਤੇ ਟਰੱਕ ਭਰ-ਭਰ ਕੇ ਸਾਨੂੰ ਰਾਹਤ ਸਮਗਰੀਆਂ ਆ ਰਹੀਆਂ ਇਹਨਾਂ ਦੀ ਸਰਕਾਰ ਕੁਝ ਨਹੀਂ ਕਰ ਰਹੀ ਪੰਜਾਬ ਦੇ ਵਿੱਚ ਜਿਵੇਂ ਕਿ ਇਹਨਾਂ ਦੇ ਕੋਲ ਤਾਂ ਓਦਾਂ ਮੁੱਦੇ ਆ ਯੁੱਧ ਨਸ਼ੇ ਵਿਰੁੱਧ ਕੋਈ ਫੇਲਿਅਰ ਆ ਪੂਰਾ ਕਿੱਥੇ ਨਸ਼ਾ ਰੁਕ ਗਿਆ ਕਿੱਥੇ ਲੁੱਟਾਂ ਖੋਹਾਂ ਰੁਕ ਗਈਆਂ ਕਿੱਥੇ ਸਨੇਚਿੰਗ ਰੁਕ ਗਈ ਹੈ ਕੁਝ ਨਹੀਂ ਰੁਕ ਰਿਹਾ ਚੋਰੀਆਂ ਨਹੀਂ ਰੁਕ ਰਹੀਆਂ ਛੋਟੀ ਛੋਟੀਆਂ ਚੋਰੀਆਂ ਰੋਜ਼ ਹੋਈ ਜਾਂਦੀਆਂ ਗਰੀਬ ਆਦਮੀ ਨਾਲ ਜੋੜ ਜੋੜ ਕੇ ਪੈਸੇ ਆਪਣਾ ਇੱਕ ਬਾਈਕ ਲਿੱਤਾ ਹੁੰਦਾ ਸਾਡੇ ਨਗੋਦਰ ਜੋ ਐਵਰੇਜ 2 ਤੋਂ 3 ਬਾਈਕ ਚੋਰੀ ਦੀ ਰੋਜ਼ ਦੀ ਘਟਨਾਵਾਂ ਸਾਨੂੰ ਸੁਣਨ ਨੂੰ ਮਿਲਦੀਆਂ ਪ੍ਰਸ਼ਾਸਨ ਕੀ ਕਰ ਰਿਹਾ ਹੈ ਜ਼ੀਰੋ ਹੈ ਲਾਅ ਐਂਡ ਆਰਡਰ ਟੋਟਲ ਫੇਲ ਹੈ ਇਹ ਆਪਾਂ ਸਾਰੀ ਪ੍ਰੈਸ ਆਪਾਂ ਸਾਰੇ ਜਾਣਦੇ ਆ ਕਿ ਸਾਡੇ ਪੰਜਾਬ ਦਾ ਜਿਹੜਾ ਮਸਲਾ ਹੈ ਯੁੱਧ ਜਿਹੜਾ ਨਸ਼ੇ ਵਿਰੁੱਧ ਜਿਹੜਾ ਹੋਣਾ ਚਾਹੀਦਾ ਸੀ ਉਹ ਟੋਟਲ ਫੇਲ ਹੋ ਚੁੱਕਾ ਇਹਨਾਂ ਨੂੰ ਤਾਂ ਕੋਈ ਹੋਰ ਮੁੱਦੇ ਚਾਹੀਦੇ ਆ ਕਿ ਪੈਸੇ ਆਪਣੀ ਜੀਬਾਂ ਭਰਨ ਤੋ ਮੈਂ ਤੁਹਾਡੇ ਚੈਨਲਾਂ ਦੇ ਮਾਧਮ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਆਪਾਂ ਇਹੋ ਜਿਹੇ ਗੁੰਮਰਾਹ ਕਰਨ ਵਾਲੀਆਂ ਗੱਲਾਂ ਦੇ ਵਿੱਚ ਨਾ ਆਈਏ ਇੱਕ ਵਾਰੀ ਜਿਵੇਂ ਕਿ ਜੰਗੀਰਾਲ ਮਹਾਰਾਜ ਜੀ ਨੇ ਬੇਨਤੀ ਕੀਤੀ ਹੈ ਕਿ ਆਪਾਂ ਇੱਕ ਵਾਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਦਾ ਟਿੱਚਾ ਲਗਾਇਆ ਜਿਹਦਾ ਸਾਰਿਆਂ ਨੂੰ ਪਰਖ ਲਿਆ ਇੱਕ ਵਾਰੀ ਪਰਖ ਲਈਏ ਆਪਣੀ ਸਰਕਾਰ ਨੂੰ ਵੀ ਕਿ ਜੇ ਅਸੀਂ ਸੈਂਟਰ ਸਰਕਾਰ ਦੇ ਨਾਲ ਜੁੜਾਂਗੇ ਸਾਡੇ ਪੰਜਾਬ ਦਾ ਕਿੱਦਾਂ ਭਲਾ ਹੋਏਗਾ ਸਾਡੇ ਕਿਸਾਨ ਦਾ ਕਿੱਦਾਂ ਭਲਾ ਹੋਏਗਾ ਸਾਡੀ ਕਿਸਾਨੀ ਦਾ ਕਿੱਦਾਂ ਭਲਾ ਹੋਊਗਾ ਸਾਡੀ ਪੰਜਾਬੀਅਤ ਦਾ ਕਿੱਦਾਂ ਭਲਾ ਹੋਊਗਾ ਸਾਨੂੰ ਜੇ ਅਸੀਂ ਉਹਨਾਂ ਦਾ ਭਲਾ ਸੋਚਦੇ ਹਾਂ ਆਪਣੇ ਪੰਜਾਬ ਦੇ ਪਰਿਵਾਰ ਦਾ ਭਲਾ ਸੋਚਦੇ ਆ ਤਾਂ ਸਾਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਇਕਵਲੀ ਜੁੜਨਾ ਚਾਹੀਦਾ ਬਹੁਤ-ਬਹੁਤ ਸ਼ੁਕਰੀਆ ਤੁਹਾਡੀ ਸਾਰੀ ਪ੍ਰੈਸ ਦਾ ਮੇਰੇ ਸੀਆਈਡੀ ਵਾਲੇ ਭਰਾ ਵੀ ਸਾਰੇ ਬੈਠੇ ਆ ਬਹੁਤ-ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਦਾ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਕੋਈ ਨਾਰਾਜ਼ ਨਹੀਂ ਜੀ ਅੱਜ ਸਿਰਫ ਅਸੀਂ ਬੜੀ ਲਿਮਟਿਡ ਜੀ ਪ੍ਰੈਸ ਰੱਖੀ ਹੈ ਕੋਈ ਨਾਰਾਜ਼ਗੀ ਨਹੀਂ ਹੈ ਕਿਉਂਕਿ ਤੁਸੀਂ ਪਿਛਲੀ ਵਾਰ ਵੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਸਾਰੇ ਆਏ ਸੀ ਇਹ ਤਾਂ ਸਿਰਫ ਅਸੀਂ ਇੱਕ ਸ਼ਾਰਟ ਨੋਟਿਸ ਤੇ ਬਣਾਇਆ ਸੀਗਾ ਜੀ ਕੱਲ ਮੈਨੂੰ ਗੱਲ ਹੋਈ ਅੰਕਲ ਨਾਲ ਵੀ ਅਪ ਪ੍ਰੈਸ ਕਾਨਫਰੈਂਸ ਕਰਨੀ ਹੈ ਕੋਈ ਨਾਰਾਜ਼ਗੀ ਵਾਲਾ ਕੋਈ ਮੁੱਦਾ ਨਹੀਂ ਹੈ ਸਾਰੇ ਸਪਸ਼ਟ ਆ ਇੱਕ ਪਰਿਵਾਰ ਅੰਦਰ ਇੱਕ ਮੋਟ ਹੋ ਕੇ ਚੱਲਦਾ ਹੈ ਨਹੀਂ ਮੈਨੂੰ ਦੋ ਤਿੰਨ ਮਹੀਨੇ ਮੈਂ ਕਿਹਾ ਤੁਹਾਨੂੰ ਜਦੋਂ ਦੱਸਿਆ ਨੇ ਉਹਨਾਂ ਨੇ ਕਿੱਥੇ ਜੀ ਪਾਰਟੀ ਦੀਆਂ ਨੀਤੀਆਂ ਤੇ ਘਰ ਘਰ ਬੁਲਾਉਣ ਲਈ ਪ੍ਰੈਸ ਸਟੈਂਡ 'ਤੇ ਆ ਕੇ ਤੁਹਾਡੇ ਬੰਦਿਆਂ ਨੂੰ ਕਿੱਦਾਂ ਬਦਲ ਕੋਈ ਪਾਰਟੀ ਦੀਆਂ ਨੀਤੀਆਂ ਅਸੀਂ ਪਾਰਟੀ ਦੇ ਨੁਮਾਇੰਦੇ ਆ ਅਸੀਂ ਦੱਸਾਂਗੇ ਮੈਂ ਜ਼ਿਲ੍ਹਾ ਪ੍ਰਧਾਨ ਆ ਜੀ ਮੈਂ ਦੱਸੂਗਾ ਸਾਰੇ ਮੰਡਲ ਪ੍ਰਧਾਨਾਂ ਨਾਲ ਮੀਟਿੰਗ ਚੱਲਦੀ ਹੈ ਜਦੋਂ ਅਸੀਂ ਸਮਾਨ ਸਮ ਜਿਨੂੰ ਜਿਨੂੰ ਜਿਹੜੇ ਜਿਹੜੇ ਮੰਡਲ ਵਾਲੇ ਨੂੰ ਬੁਲਾਇਆ ਜਾਂਦਾ ਉਹਨੂੰ ਉਹਦਾ ਪ੍ਰੋਪਰ ਉਹਦਾ ਸਤਿਕਾਰ ਦਿੱਤਾ ਜਾਂਦਾ